ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਵਾਲੇ ਸੂਟ ਜਿਹੜੇ ਹੋਣਗੇ, ਦੀਵਾਲੀ ਆਫਰ ਦੇ ਉੱਪਰ ਰਹਿਣ ਵਾਲੇ ਹੋਣਗੇ ਜੀ। ਸਾਰਿਆਂ ਦਾ ਪ੍ਰਾਈਸ ਹੋਏਗਾ ਜਿਹੜਾ ਬਹੁਤ ਹੀ ਘੱਟ ਹੋਏਗਾ ਜੀ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਅਸੀਂ ਆਪਣੀ ਬੁਟੀਕ ਦੀ ਲੋਕੇਸ਼ਨ ਮੈਂਸ਼ਨ ਕਰਨਾ ਚਾਹਾਂਗੇ। ਅਸੀਂ ਵਿਲੇਜ ਪੱਤੋ ਹੀਰਾ ਸਿੰਘ, ਡਿਸਟ੍ਰਿਕਟ ਮੋਗਾ, ਨੀਅਰ ਨਿਹਾਲ ਸਿੰਘ ਵਾਲਾ। ਜਿਹੜੀਆਂ ਵੀ ਭੈਣਾਂ ਵਿਜ਼ਿਟ ਕਰਕੇ ਕੱਪੜਾ ਬਾਈ ਕਰਨਾ ਚਾਹੁੰਦੀਆਂ ਨੇ, ਉਹ ਸਾਡੇ ਦਿੱਤੇ ਹੋਏ WhatsApp number ਪਰ ਸਾਡੇ ਤੋਂ ਮੈਸੇਜ ਕਰਕੇ ਲੋਕੇਸ਼ਨ ਲੈ ਕੇ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਬਾਈ ਕਰ ਸਕਦੀਆਂ ਨੇ ਜੀ। ਸੋ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ ਜੀ। ਅੱਜ ਦੀ ਵੀਡੀਓ ਜੋ ਹੋਏਗੀ ਜੀ, ਸਪੈਸ਼ਲ orgenja ਦੇ ਸੂਟਾਂ ਦੇ ਉੱਪਰ ਹੋਏਗੀ, ਪਲੱਸ ਹੋਏਗੀ ਗਲਾਸ ਸਿਲਕ ਦੇ ਤੁਹਾਨੂੰ ਮੈਚਿੰਗ ਸੂਟ ਵੀ ਮਿਲਣਗੇ, ਤੁਹਾਨੂੰ ਆਲ ਓਵਰ ਵੀ ਮਿਲਣਗੇ, ਪਲੱਸ ਤੁਹਾਨੂੰ ਕਰੇਪ ਦੇ ਟਾਈ ਡਾਈ ਵਾਲੇ ਵੀ ਸੂਟ ਵੀ ਮਿਲਣਗੇ ਵਿਦ ਦੁਪੱਟਾ ਜੀ, ਜਿਨ੍ਹਾਂ ਦਾ ਪ੍ਰਾਈਸ ਹੋਏਗਾ ਬਹੁਤ ਹੀ ਜ਼ਿਆਦਾ ਘੱਟ ਜੀ। ਸਭ ਤੋਂ ਪਹਿਲਾਂ ਆਪਾਂ ਕਰਦੇ ਹਾਂ ਵਿਸਕੋਸ orgenja ਤੋਂ ਸਟਾਰਟਿੰਗ ਜੀ। ਵਿਸਕੋਸ orgenja ਦੇ ਤੁਹਾਨੂੰ ਮਿਲਣਗੇ ਜੀ ਸੂਟ। ਪਹਿਲਾਂ ਆਪਾਂ ਤੁਹਾਨੂੰ ਕਰਾ ਦਈਏ ਚੈੱਕ ਸਟੱਫ ਜੀ। ਕੰਨੀ ਤੋਂ ਜਿਹੜਾ ਹੈਗਾ ਉਹ ਸਟੱਫ ਦਾ ਪਤਾ ਲੱਗ ਜਾਂਦਾ ਜੀ ਆਪਾਂ ਨੂੰ ਵੀ ਕਿੱਦਾਂ ਦਾ ਸਟੱਫ ਹੈਗਾ ਜੀ। ਬਹੁਤ ਹੀ ਲਾਈਟ weight ਔਰ ਸੌਫਟ ਸਟੱਫ ਹੈਗਾ ਜੀ, ਬਹੁਤ ਹੀ ਜ਼ਿਆਦਾ ਸੌਫਟ ਸਟੱਫ ਹੈ ਜੀ। ਪ੍ਰਾਈਸ ਹੈਗਾ ਇਸ ਦਾ ਪੰਜ ਸੌ ਰੁਪਏ ਦੇ ਵਿੱਚ ਤੁਹਾਨੂੰ ਮਿਲੇਗਾ ਪੰਜ ਮੀਟਰ ਜੀ। ਪੰਜ ਸੌ ਰੁਪਏ ਦੇ ਵਿੱਚ ਮਿਲੇਗਾ ਤੁਹਾਨੂੰ ਪੰਜ ਮੀਟਰ ਜੀ। ਵਿਸਕੋਸ orgenja ਦਾ ਸਟੱਫ ਹੋਏਗਾ, ਬਹੁਤ ਹੀ ਲਾਈਟ weight ਔਰ ਸੌਫਟ ਸਟੱਫ ਹੈਗਾ ਜੀ। ਡਾਰਕ ਗ੍ਰੀਨ ਕਲਰ, ਜਿਹਨੂੰ ਆਪਾਂ ਰਾਮਾ ਗ੍ਰੀਨ ਕਲਰ ਕਹਿ ਦਿੰਦੇ ਆ, ਉਹ ਵਾਲਾ ਸ਼ੇਡ ਹੈਗਾ ਜੀ। ਬਹੁਤ ਹੀ ਪਿਆਰਾ ਜਿਹਾ ਸ਼ੇਡ ਆ। ਪੰਜ ਮੀਟਰ ਦੀ ਕੱਟ ਆ। ਪੰਜ ਮੀਟਰ ਦੀ ਕੱਟ ਆ ਜਿਹੜੀ ਤੁਹਾਨੂੰ ਮਿਲੇਗੀ ਪੰਜ ਸੌ ਰੁਪਏ ਦੇ ਵਿੱਚ ਜੀ, ਔਰ ਢਾਈ ਮੀਟਰ ਮਿਲੇਗਾ ਜੀ ਢਾਈ ਸੌ ਰੁਪਏ ਦੇ ਵਿੱਚ ਜੀ। ਬਹੁਤ ਹੀ ਪਿਆਰਾ ਔਰ ਲਾਈਟ weight ਔਰ ਸੌਫਟ ਸਟੱਫ ਹੈ ਜੀ, ਕੋਈ ਚੁੱਭਣ ਵਾਲਾ ਨਹੀਂ ਹੈਗਾ। ਜੇਕਰ ਤੁਸੀਂ ਦੁਪੱਟਾ ਵੀ ਰੈਡੀ ਕਰਨਾ ਚਾਹੁੰਦੇ ਹੋ, ਕੰਟਰਾਸਟ ਦੁਪੱਟਾ ਲੈਣਾ ਚਾਹੁੰਦੇ ਹੋ, ਤੁਸੀਂ ਦੁਪੱਟਾ ਵੀ ਬਣਾ ਸਕਦੇ ਹੋ ਜੀ, ਕਿਉਂਕਿ ਢਾਈ ਸੌ ਰੁਪਏ ਦੇ ਤੋਂ ਸਾਢੇ ਤਿੰਨ ਸੌ ਰੁਪਏ ਦੇ ਤਾਂ ਇਕੱਲਾ orgenja ਦਾ ਦੁਪੱਟਾ ਹੁੰਦਾ, ਪਲੱਸ ਉਹਦੀ ਡਾਈ ਹੁੰਦੀ ਹੈ। ਇਹ ਡਾਈ ਹੋਇਆ ਹੋਇਆ ਤੁਸੀਂ ਦੁਪੱਟਾ ਵੀ ਯੂਜ਼ ਕਰ ਸਕਦੇ ਹੋ ਜੀ। ਢਾਈ ਸੌ ਰੁਪਏ ਦੇ ਵਿੱਚ ਤੁਹਾਨੂੰ ਦੁਪੱਟਾ ਮਿਲ ਜਾਏਗਾ, ਪੰਜ ਸੌ ਰੁਪਏ ਦੇ ਵਿੱਚ ਤੁਹਾਨੂੰ ਜਿਹੜਾ ਹੈਗਾ ਉਹ ਕੰਪਲੀਟ ਸੂਟ ਮਿਲ ਜਾਏਗਾ ਜੀ। ਪ੍ਰਾਈਸ ਹੋਏਗਾ ਇਸ ਦਾ ਪੰਜ ਸੌ ਰੁਪਏ ਜੀ। ਨੈਕਸਟ ਆ ਗਿਆ ਜਿਸ ਦੇ ਵਿੱਚ yellow colour, dark yellow shade ਤੁਹਾਨੂੰ ਮਿਲੇਗਾ। ਸਟੱਫ ਆਪਾਂ ਚੈੱਕ ਕਰਵਾ ਦਿੱਤਾ, ਸੇਮ ਤੁਹਾਨੂੰ ਸਟੱਫ ਮਿਲੇਗਾ। ਬਹੁਤ ਹੀ ਜ਼ਿਆਦਾ ਲਾਈਟ weight ਔਰ ਸੌਫਟ ਸਟੱਫ ਹੈਗਾ ਜੀ। ਡਾਰਕ ਯੈਲੋ ਕਲਰ ਮਿਲੇਗਾ ਜੀ। ਨੈਕਸਟ ਆ ਗਿਆ ਜੀ ਡਾਰਕ ਗ੍ਰੀਨ ਕਲਰ ਜੀ। ਇਹ ਢਾਈ ਮੀਟਰ ਦੀ ਕੱਟ ਹੋਏਗੀ, ਢਾਈ ਸੌ ਰੁਪਏ ਦੇ ਵਿੱਚ ਤੁਹਾਨੂੰ ਮਿਲ ਜਾਣਾ ਜੀ। ਢਾਈ ਮੀਟਰ ਦੀ ਕੱਟ ਹੈਗੀ ਆ। ਨੈਕਸਟ ਆ ਗਿਆ ਜੈਡ ਬਲੈਕ ਜੀ। ਜੈਡ ਬਲੈਕ ਜਿਹੜਾ ਹੈਗਾ ਇਹ ਉਹ ਤੁਹਾਨੂੰ ਮਿਲੇਗਾ ਜੀ, ਪੰਜ ਮੀਟਰ ਦੀ ਕੱਟ ਹੋਏਗੀ। ਬਹੁਤ ਜ਼ਿਆਦਾ ਸੌਫਟ ਸਟੱਫ ਹੈਗਾ, ਬਹੁਤ ਹੀ ਜ਼ਿਆਦਾ ਲਾਈਟ weight ਔਰ ਸੌਫਟ ਸਟੱਫ ਹੈਗਾ ਜੀ। ਪੰਜ ਸੌ ਰੁਪਏ ਦੇ ਵਿੱਚ ਤੁਹਾਨੂੰ ਮਿਲ ਜਾਣਾ ਜੀ ਪੰਜ ਮੀਟਰ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, orgenja ਦਾ ਸਟੱਫ ਹੋਏਗਾ ਜੀ, ਡਾਰਕ ਗ੍ਰੀਨ ਕਲਰ ਜੀ, ਮਹਿੰਦੀਆ ਡਾਰਕ ਗ੍ਰੀਨ ਕਲਰ ਹੈਗਾ ਜੀ। ਬਹੁਤ ਹੀ ਜ਼ਿਆਦਾ ਸੋਹਣਾ ਸ਼ੇਡ ਹੈਗਾ ਜੀ। ਪੰਜ ਮੀਟਰ ਦੀ ਕੱਟ ਹੋਏਗੀ। ਨੈਕਸਟ ਵੀ ਤੁਹਾਨੂੰ ਮਿਲੇਗਾ ਮਹਿੰਦੀਆ ਗ੍ਰੀਨ। ਦੇਖੋ ਜੀ, ਇਹਨਾਂ ਦੇ ਕਲਰ ਦੇ ਵਿੱਚ ਡਿਫਰੈਂਸ ਹੈਗਾ। ਇਹ ਕਲਰ ਹੋਰ ਹੈ ਜੀ, ਇਹ ਕਲਰ ਹੋਰ ਹੈ, ਦੋਨੋਂ ਮਹਿੰਦੀ ਸ਼ੇਡ ਹੀ ਜੀ। ਇਹ ਵੀ ਤੁਹਾਨੂੰ ਮਿਲੇਗਾ ਮਹਿੰਦੀ ਸ਼ੇਡ ਜੀ, ਬਹੁਤ ਹੀ ਪਿਆਰਾ ਸ਼ੇਡ ਹੈਗਾ ਜੀ। ਪੰਜ ਮੀਟਰ ਦੀ ਕੱਟ ਹੋਏਗੀ, ਪੰਜ ਸੌ ਰੁਪਏ ਦੇ ਵਿੱਚ ਤੁਹਾਨੂੰ ਮਿਲ ਜਾਣਾ ਜੀ। ਨੈਕਸਟ ਆ ਗਿਆ ਜੀ ਹੌਟ ਪਿੰਕ। ਹੌਟ ਪਿੰਕ ਦੇ ਵਿੱਚ ਤੁਹਾਨੂੰ ਮਿਲੇਗਾ ਜੀ ਸਾਢੇ ਸੱਤ ਮੀਟਰ ਕੱਪੜਾ, ਮਤਲਬ ਇੱਕ ਤੁਸੀਂ ਆਪਣਾ ਸੂਟ ਰੈਡੀ ਕਰ ਸਕਦੇ ਹੋ ਤੇ ਨਾਲ ਤੁਸੀਂ ਆਪਣਾ ਦੁਪੱਟਾ ਵੀ ਬਣਾ ਸਕਦੇ ਹੋ ਜੀ। ਇਹ ਮਿਲੇਗੀ ਢਾਈ ਮੀਟਰ ਦੀ ਕੱਟ ਹੋਏਗੀ ਔਰ ਇਹ ਵਾਲੀ ਜਿਹੜੀ ਕੱਟ ਹੈਗੀ ਉਹ ਪੰਜ ਮੀਟਰ ਦੀ ਹੋਏਗੀ। ਸਾਢੇ ਸੱਤ ਮੀਟਰ ਕੱਪੜਾ ਹੋ ਗਿਆ ਜੀ ਸਾਢੇ ਸੱਤ ਸੌ ਰੁਪਏ ਦੇ ਵਿੱਚ, ਕਿਉਂਕਿ ਪੰਜ ਮੀਟਰ ਤੁਸੀਂ ਆਪਣਾ ਸੂਟ ਰੈਡੀ ਕਰ ਸਕਦੇ ਹੋ ਤੇ ਨਾਲ ਢਾਈ ਮੀਟਰ ਦਾ ਤੁਸੀਂ ਆਪਣਾ ਦੁਪੱਟਾ ਰੈਡੀ ਕਰ ਸਕਦੇ ਹੋ ਜੀ।
ਨੈਕਸਟ ਜੋ ਤੁਹਾਨੂੰ ਮਿਲੇਗਾ, ਬੜਾ ਹੀ ਪਿਆਰਾ ਜਿਹਾ ਸ਼ੇਡ ਹੈਗਾ ਜੀ, ਲਾਈਟ ਜਿਹਾ ਸ਼ੇਡ ਹੈਗਾ, ਚੈੱਕ ਕਰ ਲਓ ਜੀ। ਲਾਈਟ ਬਰਾਊਨ ਜਿਹਾ ਸ਼ੇਡ ਹੈ ਜੀ, ਬਹੁਤ ਪਿਆਰਾ ਸ਼ੇਡ ਆ, ਲਾਈਟ ਜਿਹਾ। ਔਰ ਇਸ ਦੇ ਉੱਪਰ ਤੁਸੀਂ ਹੈਂਡ ਥ੍ਰੈਡ ਆਰੀ ਜੋ ਮਰਜ਼ੀ ਵਰਕ ਕਰਵਾ ਸਕਦੇ ਹੋ। orgenja ਦੇ ਉੱਪਰ ਦੁਪੱਟਾ ਬਣਾਉਣਾ ਚਾਹੁੰਦੇ ਹੋ, ਤੁਸੀਂ ਦੁਪੱਟਾ ਬਣਾ ਸਕਦੇ ਹੋ, ਸੂਟ ਬਣਾਉਣਾ ਚਾਹੁੰਦੇ ਹੋ, ਤੁਸੀਂ ਸੂਟ ਵੀ ਬਣਾ ਸਕਦੇ ਹੋ ਜੀ। ਨੈਕਸਟ ਕਲਰ ਜੋ ਤੁਹਾਨੂੰ ਮਿਲੇਗਾ ਜੀ, ਬਿਲਕੁਲ ਲਾਈਟ ਗ੍ਰੀਨ ਕਲਰ ਹੋਏਗਾ ਜੀ, ਲਾਈਟ ਗ੍ਰੀਨ ਕਲਰ ਹੋਏਗਾ। ਬਹੁਤ ਹੀ ਪਿਆਰਾ ਜਿਹਾ ਸਟੱਫ ਹੈਗਾ ਜੀ, ਲਾਈਟ ਵੇਟ ਔਰ ਸੌਫਟ ਸਟੱਫ ਹੈ ਜੀ। ਕੋਈ ਵੀ ਵਰਕ ਤੁਸੀਂ ਕਰਵਾ ਸਕਦੇ ਹੋ। ਜੇਕਰ ਤੁਸੀਂ ਸਾਡੇ ਤੋਂ ਕਰਵਾਉਣਾ ਚਾਹੁੰਦੇ ਹੋ, ਸਾਡੇ ਤੋਂ ਕਰਵਾ ਸਕਦੇ ਹੋ। ਜੇਕਰ ਤੁਸੀਂ ਆਪਣੇ ਕਾਰੀਗਰ ਤੋਂ ਕਰਵਾਉਣਾ ਚਾਹੁੰਦੇ ਹੋ, ਤੁਸੀਂ ਆਪਣੇ ਕਾਰੀਗਰ ਤੋਂ ਵੀ ਕਰਵਾ ਸਕਦੇ ਹੋ ਜੀ। ਨੈਕਸਟ ਆ ਗਿਆ ਜੀ ਗਲਾਸ ਸਿਲਕ ਦਾ ਸਟੱਫ। ਗਲਾਸ ਸਿਲਕ ਦੇ ਜਿਹੜੇ ਸੂਟ ਰਹਿਣ ਵਾਲੇ ਹੈਗੇ ਆ ਜੀ, ਅੱਜ ਆਪਾਂ ਆਫਰ ਦੇ ਉੱਪਰ ਲਗਾਏ ਹੈਗੇ ਆ। ਗਲਾਸ ਸਿਲਕ ਦੇ ਸੂਟ ਹੋਣਗੇ, ਮੇਰੀਆਂ ਪਿਆਰੀਆਂ ਭੈਣਾਂ ਲਈ ਪਿਆਰੇ ਪਿਆਰੇ ਸੂਟ ਹੈਗੇ ਨੇ ਜੀ। ਗਲਾਸ ਸਿਲਕ ਦੇ ਉੱਪਰ ਰਹਿਣ ਵਾਲਾ ਸਟੱਫ ਹੈਗਾ, ਸਟੱਫ ਹੈਗਾ ਬਹੁਤ ਹੀ ਜ਼ਿਆਦਾ ਸੋਹਣਾ ਜੀ, ਬਹੁਤ ਸੋਹਣਾ ਸਟੱਫ ਹੈ। ਜਿਹੜੀਆਂ ਭੈਣਾਂ ਕੋਲ ਇਹ ਸਟੱਫ ਪਹੁੰਚ ਚੁੱਕਿਆ ਜੀ, ਕਿਉਂਕਿ ਆਪਾਂ ਗਲਾਸ ਸਿਲਕ ਦੇ ਸੂਟ ਆ ਜਿਹੜੇ ਕਾਫੀ ਸੇਲ ਕੀਤੇ ਆ ਜੀ, ਵਿਦ ਦੁਪੱਟਾ ਵੀ ਸੇਲ ਕੀਤੇ ਆ, ਵਿਦਆਊਟ ਦੁਪੱਟਾ ਵੀ ਸੇਲ ਕੀਤੇ ਆ, ਕਿਉਂਕਿ ਸਟੱਫ ਨਿਊ ਆਇਆ ਤੇ ਬਹੁਤ ਸੋਹਣਾ ਸਟੱਫ ਹੈ ਜੀ। ਬਹੁਤ ਲਾਈਟ weight ਔਰ ਸੌਫਟ ਸਟੱਫ ਹੈਗਾ ਜੀ। ਚੈੱਕ ਕਰਾ ਦਿੰਦੇ ਆਪਾਂ ਨੇੜੇ ਤੋਂ ਜੀ ਤੁਹਾਨੂੰ ਸਟੱਫ, ਬਹੁਤ ਹੀ ਜ਼ਿਆਦਾ ਲਾਈਟ weight ਔਰ ਸੌਫਟ ਸਟੱਫ ਹੈਗਾ ਜੀ। ਕਲਰ ਵੀ ਬਹੁਤ ਹੀ ਜ਼ਿਆਦਾ ਪਿਆਰਾ ਜੀ, ਜੈਡ ਬੈਗ ਬਲੈਕ ਦੇ ਵਿੱਚ ਤੁਹਾਨੂੰ ਪ੍ਰਿੰਟਿੰਗ ਹੈਗੀ ਜਿਹੜੀ ਉਹ ਮਿਲ ਜਾਏਗੀ ਜੀ। ਇਹ ਤੁਹਾਨੂੰ ਪੰਜ ਮੀਟਰ ਦੇ ਕੱਟ ਵਿੱਚ ਵੀ ਮਿਲ ਜਾਏਗਾ, ਪਲੱਸ ਤੁਹਾਨੂੰ ਮੈਚਿੰਗ ਸੂਟ ਵੀ ਮਿਲ ਜਾਏਗਾ। ਅਸੀਂ ਇਸ ਦੇ ਨਾਲ ਨੈਚੁਰਲ ਕਰੇਪ ਦੀ ਤੁਹਾਨੂੰ ਜਿਹੜੀ ਹੈਗੀ ਉਹ ਬਾਟਮ ਲਗਾ ਕੇ ਦੇਵਾਂਗੇ ਜੀ। ਨੈਚੁਰਲ ਕਰੇਪ ਦੀ ਤੁਹਾਨੂੰ ਬਾਟਮ ਮਿਲੇਗੀ ਜੀ। ਕੁਝ ਬਾਟਮਸ ਦੀ ਕੱਟ ਇਸ ਦੇ ਵਿੱਚ ਤਿੰਨ ਮੀਟਰ ਦੀ ਹੈਗੀ ਹੈ, ਕੁਝ ਦੀ ਇਹਦੇ ਵਿੱਚ ਢਾਈ ਮੀਟਰ ਦੀ ਵੀ ਹੈਗੀ ਹੈ ਜੀ। ਇਹ ਚੈੱਕ ਕਰੋ ਜੀ, ਤੁਸੀਂ ਆਲ ਓਵਰ ਲੈਣਾ ਚਾਹੁੰਦੇ ਹੋ, ਤੁਸੀਂ ਆਲ ਓਵਰ ਲੈ ਸਕਦੇ ਹੋ। ਸਾਢੇ ਅੱਠ ਸੌ ਰੁਪਏ ਦੇ ਵਿੱਚ ਤੁਹਾਨੂੰ ਆਲ ਓਵਰ ਸੂਟ ਮਿਲ ਜਾਏਗਾ ਔਰ ਮੈਚਿੰਗ ਵੀ ਤੁਹਾਨੂੰ ਸਾਢੇ ਅੱਠ ਸੌ ਰੁਪਏ ਦੇ ਵਿੱਚ ਮਿਲ ਜਾਏਗਾ ਜੀ। ਤੁਸੀਂ ਐਦਾਂ ਜਿਹੜਾ ਹੈਗਾ ਹੈ ਆਪਣਾ ਕੰਪਲੀਟ ਸੂਟ ਆ ਜਿਹੜਾ ਨੈਚੁਰਲ ਕਰੇਪ ਦੀ ਬਾਟਮ ਦੇ ਨਾਲ, ਗਲਾਸ ਸਿਲਕ ਦੀ ਸ਼ਰਟ ਦੇ ਨਾਲ ਵੀ ਤੁਸੀਂ ਆਪਣਾ ਸੂਟ ਰੈਡੀ ਕਰ ਸਕਦੇ ਹੋ। ਜਿਹੜੀਆਂ ਭੈਣਾਂ ਆਲ ਓਵਰ ਬਣਾਉਣਾ ਚਾਹੁੰਦੀਆਂ, ਆਲ ਓਵਰ ਦੇ ਉੱਪਰ ਵਰਕ ਕਰਵਾਉਣਾ ਚਾਹੁੰਦੀਆਂ, ਤੁਸੀਂ ਐਦਾਂ ਵੀ ਜਿਹੜਾ ਸੂਟ ਆ ਉਹ ਆਪਣਾ ਰੈਡੀ ਕਰ ਸਕਦੇ ਹੋ। ਬਹੁਤ ਸੋਹਣੇ ਤੁਹਾਡੇ ਜਿਹੜੇ ਹੈਗੇ ਸੈਮੀ ਫਾਰਮਲ ਸੂਟ ਰੈਡੀ ਹੋ ਜਾਣੇ। ਪ੍ਰਾਈਸ ਹੋਏਗਾ ਸਿਰਫ ਸਾਢੇ ਅੱਠ ਸੌ ਰੁਪਏ ਦੇ ਵਿੱਚ ਜੀ। ਸਾਢੇ ਅੱਠ ਸੌ ਰੁਪਏ ਦੇ ਵਿੱਚ ਤੁਹਾਨੂੰ ਕੰਪਲੀਟ ਸੂਟ ਆ ਜਿਹੜਾ ਉਹ ਮਿਲ ਜਾਏਗਾ। ਜਿਹੜੀਆਂ ਵੀ ਭੈਣਾਂ ਦੇ ਆਰਡਰ ਜਿਹੜੇ ਉਸ ਦਿਨ ਗਲਾਸ ਸਿਲਕ ਦੀ ਆਪਾਂ ਵੀਡੀਓ ਅਪਲੋਡ ਕੀਤੀ ਸੀ ਉਹਨਾਂ ਦੇ ਰਹਿ ਗਏ ਸੀਗੇ, ਹੁਣ ਉਹ ਇਸ ਵੀਡੀਓ ਦੇ ਵਿੱਚੋਂ ਆਪਣੇ ਲਈ ਸੂਟ ਆ ਜਿਹੜੇ ਉਹ ਗਲਾਸ ਸਿਲਕ ਦੇ ਬਾਏ ਕਰ ਸਕਦੀਆਂ ਨੇ ਜੀ। ਨੈਕਸਟ ਵੀ ਜੋ ਤੁਹਾਨੂੰ ਕਲਰ ਮਿਲੇਗਾ ਜੀ, ਜੈਡ ਬਲੈਕ ਨਾਲ ਹੀ ਮਿਲੇਗਾ ਜੀ। ਸਾਰੇ ਕਲਰ ਮੋਸਟਲੀ ਆਪਣੇ ਕੋਲ ਬਲੈਕ ਸ਼ੇਡ ਦੇ ਉੱਪਰ, ਕਿਉਂਕਿ ਬਹੁਤ ਹੀ ਪਿਆਰੇ ਲੱਗ ਰਹੇ ਹੈਗੇ ਆ। ਸਟੱਫ ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈ ਜੀ, ਬਹੁਤ ਹੀ ਜ਼ਿਆਦਾ ਲਾਈਟ weight ਔਰ ਸੌਫਟ ਸਟੱਫ ਹੈਗਾ ਜੀ। ਔਰ ਇਹ ਜਿਹੜਾ ਹੈਗਾ ਆ ਪ੍ਰਿੰਟਿੰਗ ਸਾਰਿਆਂ ਦੀ ਵੱਖਰੀ ਵੱਖਰੀ ਹੈਗੀ ਹੈ। ਜੇਕਰ ਤੁਸੀਂ ਆਲ ਓਵਰ ਲੈਣਾ ਚਾਹੁੰਦੇ ਹੋ, ਤੁਸੀਂ ਆਲ ਓਵਰ ਵੀ ਲੈ ਸਕਦੇ ਹੋ। ਜੇਕਰ ਤੁਸੀਂ ਮੈਚਿੰਗ ਨੈਚੁਰਲ ਗ੍ਰੇ ਬਾਟਮ ਨਾਲ ਲੈਣਾ ਚਾਹੁੰਦੇ ਹੋ, ਤੁਸੀਂ ਇਦਾਂ ਵੀ ਲੈ ਸਕਦੇ ਹੋ ਜੀ। ਸਾਢੇ ਅੱਠ ਸੌ ਦਾ ਪ੍ਰਾਈਸ ਹੋਏਗਾ ਜੀ। ਨੈਕਸਟ ਆ ਗਿਆ ਜੀ, ਬੜਾ ਹੀ ਪਿਆਰਾ ਜਿਹਾ ਕਾਪਰ ਜਿਹਾ ਸ਼ੇਡ ਆ, ਬਹੁਤ ਹੀ ਪਿਆਰਾ ਸ਼ੇਡ ਹੈਗਾ ਜੀ, ਚੈੱਕ ਕਰ ਲਓ। ਬਹੁਤ ਹੀ ਜ਼ਿਆਦਾ ਸੌਫਟ ਔਰ ਲਾਈਟ weight stuff ਹੈਗਾ ਜੀ। ਜੇਕਰ ਆਲ ਓਵਰ ਬਾਈ ਕਰਨਾ ਚਾਹੁੰਦੇ, ਆਲ ਓਵਰ ਕਰ ਸਕਦੇ ਹੋ। ਜੇਕਰ ਤੁਸੀਂ ਮੈਚਿੰਗ ਬਾਈ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਮੈਚਿੰਗ ਵੀ ਕਰ ਸਕਦੇ ਹੋ ਜੀ। ਇਸ ਤਰੀਕੇ ਦੇ ਨਾਲ ਸਾਢੇ ਅੱਠ ਸੌ ਰੁਪਏ 'ਚ ਤੁਹਾਡਾ ਜਿਹੜਾ ਕੰਪਲੀਟ ਸੂਟ ਆ ਉਹ ਰੈਡੀ ਹੋ ਜਾਏਗਾ ਜੀ। ਬਹੁਤ ਪਿਆਰਾ ਸਟੱਫ ਹੈਗਾ ਔਰ ਬਹੁਤ ਹੀ ਲਾਈਟ weight ਔਰ ਸੌਫਟ ਸਟੱਫ ਹੈ ਜੀ।
ਚੈੱਕ ਕਰੋ ਜੀ, ਨੈਕਸਟ ਕਲਰ ਆ ਗਿਆ ਜੀ, ਡਾਰਕ ਗ੍ਰੇ ਔਰ ਲੈਮਨ ਦਾ ਕੰਟਰਾਸਟ ਹੋਏਗਾ। ਬਹੁਤ ਸੋਹਣੀ ਇਸ ਦੇ ਵਿੱਚ ਪ੍ਰਿੰਟਿੰਗ ਹੈਗੀ ਤੇ ਨਾਲ ਤੁਹਾਨੂੰ ਮਿਲੇਗੀ ਤਿੰਨ ਮੀਟਰ ਦੀ ਨੈਚੁਰਲ ਕਰੇਪ ਦੀ ਬਾਟਮ ਜੀ। ਤਿੰਨ ਮੀਟਰ ਦੀ ਨੈਚੁਰਲ ਕਰੇਪ ਦੀ ਤੁਹਾਨੂੰ ਮਿਲੇਗੀ ਬਾਟਮ। ਤੁਸੀਂ ਬਾਟਮ ਦੇ ਉੱਪਰ ਵਰਕ ਕਰਾ ਕੇ ਬਹੁਤ ਸੋਹਣਾ ਜਿਹੜਾ ਆਪਣਾ ਸੂਟ ਆ ਉਹ ਰੈਡੀ ਕਰ ਸਕਦੇ ਹੋ ਜੀ। ਸਾਢੇ ਅੱਠ ਸੌ ਰੁਪਏ ਦੇ ਵਿੱਚ ਤੁਹਾਨੂੰ ਇਹ ਕੰਪਲੀਟ ਸੂਟ ਆ ਜਿਹੜਾ ਉਹ ਮਿਲ ਜਾਏਗਾ ਜੀ। ਢਾਈ ਮੀਟਰ ਦੀ ਕੱਟ ਦੀ ਮਿਲੇਗੀ ਸ਼ਰਟ ਔਰ ਤਿੰਨ ਮੀਟਰ ਦੀ ਕੱਟ ਦੀ ਨੈਚੁਰਲ ਕਰੇਪ ਦੀ ਮਿਲੇਗੀ ਬਾਟਮ ਜੀ। ਸਟੱਫ ਚੈੱਕ ਕਰਵਾ ਦਿੰਦੇ ਆ ਜੀ ਨੈਚੁਰਲ ਕਰੇਪ ਦਾ ਕਿੱਦਾਂ ਦਾ ਸਟੱਫ ਹੈ ਜੀ। ਬਹੁਤ ਹੀ ਜ਼ਿਆਦਾ ਸੌਫਟ ਸਟੱਫ ਹੈਗੀ। ਅੱਸੀ ਗ੍ਰਾਮ ਵਾਲੀ ਜਿਹੜੀ ਨੈਚੁਰਲ ਕਰੇਪ ਹੈਗੀ ਹੈ ਜੀ, ਉਹ ਵਾਲੀ ਕਰੇਪ ਹੈਗੀ ਹੈ। ਬਹੁਤ ਹੀ ਜ਼ਿਆਦਾ ਸੌਫਟ ਸਟੱਫ ਹੈਗਾ ਜੀ। ਤੁਸੀਂ ਇੱਦਾਂ ਮੈਚਿੰਗ ਕਰਕੇ ਵੀ ਜਿਹੜਾ ਤੁਸੀਂ ਆਪਣਾ ਸੂਟ ਆ ਉਹ ਲੈ ਸਕਦੇ ਹੋ ਜੀ ਸਾਢੇ ਅੱਠ ਸੌ ਦੇ ਵਿੱਚ। ਨੈਕਸਟ ਆ ਗਿਆ ਜੀ, ਬੜਾ ਹੀ ਪਿਆਰਾ ਜਿਹਾ ਸ਼ੇਡ ਆ। ਤੁਸੀਂ ਇਸ ਨੂੰ ਰੈੱਡ ਬਾਟਮ ਦੇ ਨਾਲ ਵੀ ਵੀਅਰ ਕਰ ਸਕਦੇ ਹੋ। ਬਹੁਤ ਹੀ ਪਿਆਰਾ ਔਰ ਸੌਫਟ ਸਟੱਫ ਹੈਗਾ ਜੀ। ਆਲ ਓਵਰ ਸੂਟ ਤੁਹਾਨੂੰ ਮਿਲ ਜਾਏਗਾ ਜੀ ਸਾਢੇ ਅੱਠ ਸੌ ਰੁਪਏ ਦੇ ਵਿੱਚ। ਪ੍ਰਿੰਟ ਵੀ ਬਹੁਤ ਹੀ ਜ਼ਿਆਦਾ ਪਿਆਰਾ, ਸਟੱਫ ਵੀ ਬਹੁਤ ਹੀ ਪਿਆਰਾ, ਬਹੁਤ ਹੀ ਜ਼ਿਆਦਾ ਲਾਈਟ weight ਹੈ ਜੀ। ਵੀਅਰ ਕੀਤੇ ਦਾ ਪਤਾ ਨਹੀਂ ਲੱਗਣਾ, ਇੰਨਾ ਸੋਹਣਾ ਸਟੱਫ ਹੈਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬੜਾ ਹੀ ਪਿਆਰਾ ਜਿਹਾ ਟਾਈ ਡਾਈ ਵਾਲਾ ਕਰੇਪ ਦਾ ਸੂਟ ਮਿਲੇਗਾ ਜੀ। ਚੈੱਕ ਕਰ ਲਓ, ਬਹੁਤ ਹੀ ਪਿਆਰਾ ਸਟੱਫ ਹੈਗਾ ਜੀ। ਅੱਸੀ ਗ੍ਰਾਮ ਵਾਲੀ ਕਰੇਪ ਮਿਲੇਗੀ, ਟਾਈ ਡਾਈ ਮਿਲੇਗੀ ਜੀ। ਲਾਈਟ ਔਰ ਡਾਰਕ ਪਰਪਲ ਦੇ ਕੰਟਰਾਸਟ ਦੀ ਟਾਈ ਡਾਈ ਮਿਲੇਗੀ, ਚੈੱਕ ਕਰ ਲਓ ਜੀ। ਨਾਲ ਤੁਹਾਨੂੰ ਮਿਲੇਗੀ ਜੀ ਕਰੇਪ ਦੀ ਹੀ ਬਾਟਮ, ਢਾਈ ਮੀਟਰ ਦੀ ਕੱਟ ਤੁਹਾਨੂੰ ਬਾਟਮ ਦੀ ਮਿਲੇਗੀ। ਨਾਲ ਮਿਲੇਗਾ ਜੀ ਤੁਹਾਨੂੰ ਸਿਮਰ ਸ਼ਿਫੋਨ ਦਾ ਟਾਈ ਡਾਈ ਦੁਪੱਟਾ ਜੀ। ਇਸ ਦੇ ਉੱਪਰ ਤੁਹਾਨੂੰ ਲੇਸ ਲਗਾਉਣ ਦੀ ਨੀਡ ਵੀ ਨਹੀਂ ਹੈਗੀ, ਕਿਉਂਕਿ ਇਸ ਦੇ ਉੱਪਰ ਪੱਟੀ ਜਿਹੜੀ ਲੇਸ ਦੀ ਤਰ੍ਹਾਂ ਬਣੀ ਹੋਈ ਹੈ ਜੀ, ਕੋਈ ਧਾਗਾ ਨਹੀਂ ਨਿਕਲਣਾ ਹੈਗਾ, ਕੰਨੀ ਬਣੀ ਹੋਈ ਹੈ ਜੀ। ਦੁਪੱਟੇ ਦੇ ਫੋਰ ਸਾਈਡ ਤੁਹਾਨੂੰ ਮਿਲ ਜਾਏਗਾ ਜੀ। ਇਹ ਕੰਨੀ ਦੇ ਉੱਪਰ ਵੀ ਕੋਈ ਧਾਗਾ ਨਿਕਲਣ ਦਾ ਚਾਂਸ ਨਹੀਂ ਹੈਗਾ, ਕਿਉਂਕਿ ਬਹੁਤ ਹੀ ਜ਼ਿਆਦਾ ਸੋਹਣਾ ਦੁਪੱਟਾ ਹੈਗਾ ਜੀ। ਥੋੜਾ ਜਿਹਾ ਸ਼ਾਈਨਰ ਦਾ ਦੁਪੱਟਾ ਹੈ ਜੀ, ਸਿਮਰ ਟਾ ਸਿਮਰ ਦਾ ਟੱਚ ਹੈਗਾ ਜੀ, ਸਿਮਰ ਸ਼ਫੂਨ ਦਾ ਦੁਪੱਟਾ ਹੈਗਾ ਜੀ, ਟਾਈ ਡਾਈ ਦੁਪੱਟਾ ਜੀ, ਸੇਮ ਕਲਰ ਦਾ ਮਿਲ ਵੱਲੋਂ ਇਸ ਤਰੀਕੇ ਨਾਲ ਹੀ ਇਹ ਡਾਈ ਹੋ ਕੇ ਆਇਆ ਹੋਇਆ ਜੀ। ਇਸ ਦਾ ਪ੍ਰਾਈਸ ਹੈਗਾ ਚੌਦਾਂ ਸੌ ਰੁਪਏ ਦੇ ਵਿੱਚ ਤੁਹਾਨੂੰ ਮਿਲੇਗਾ ਕੰਪਲੀਟ ਸੂਟ ਜੀ। ਬਹੁਤ ਸੋਹਣਾ ਸੂਟ ਹੈ ਜੀ। ਇਸ ਦੇ ਉੱਪਰ ਤੁਸੀਂ ਬਾਟਮ ਨਾਲ ਦੇ ਪੈਚ ਲਗਾ ਕੇ ਸ਼ਰਟ ਦੇ ਉੱਪਰ ਵਰਕ ਕਰਕੇ ਬਹੁਤ ਸੋਹਣੀ ਲੁੱਕ ਆ ਜਿਹੜੀ ਤੁਸੀਂ ਆਪਣੇ ਸੂਟ ਨੂੰ ਦੇ ਸਕਦੇ ਹੋ। ਚੌਦਾਂ ਸੌ ਰੁਪਏ ਦੇ ਵਿੱਚ ਤੁਹਾਨੂੰ ਮਿਲੇਗਾ ਜੀ ਕੰਪਲੀਟ ਸੂਟ। ਬਹੁਤ ਹੀ ਪਿਆਰਾ ਜਿਹਾ ਸੂਟ ਹੈਗਾ ਜੀ। ਇਸ ਤੇ ਆਪਾਂ ਤੁਹਾਨੂੰ ਗਲਾਸ ਸਿਲਕ ਦੇ ਜਿਹੜੇ ਕਲਰ ਹੈਗੇ ਵੰਸ ਅਗੇਨ ਹੈਗੇ ਜਿਹੜੇ ਉਹ ਚੈੱਕ ਕਰਵਾ ਦਿੰਨੇ ਆ, ਚੈੱਕ ਕਰ ਲਓ ਜੀ। ਲਓ ਜੀ, ਜੈਡ ਬਲੈਕ ਕਲਰ ਦੀ ਨਾਲ ਤੁਹਾਨੂੰ ਮਿਲੇਗੀ ਬਾਟਮ ਜੀ। ਇਹ ਵਾਲਾ ਕਲਰ ਵੀ ਤੁਹਾਨੂੰ ਮਿਲੇਗਾ ਜੀ, ਮੈਚਿੰਗ ਸੂਟ ਤੁਹਾਨੂੰ ਮਿਲ ਜਾਏਗਾ ਜੀ। ਨੈਕਸਟ ਤੁਹਾਨੂੰ ਆਲ ਓਵਰ ਵੀ ਮਿਲ ਜਾਏਗਾ ਜੀ। ਨੈਕਸਟ ਤੁਸੀਂ ਮੈਚਿੰਗ ਵੀ ਲੈ ਸਕਦੇ ਹੋ ਔਰ ਆਲ ਓਵਰ ਵੀ ਲੈ ਸਕਦੇ ਹੋ ਜੀ। ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈਗਾ ਜੀ। ਨੈਕਸਟ ਆ ਗਿਆ ਕਾਪਰ ਕਲਰ ਜੀ। ਤੁਸੀਂ ਮੈਚਿੰਗ ਵੀ ਲੈ ਸਕਦੇ ਹੋ ਤੇ ਤੁਸੀਂ ਆਲ ਓਵਰ ਵੀ ਲੈ ਸਕਦੇ ਹੋ ਜੀ। orgenja ਦੇ ਸ਼ੇਡ ਵੀ ਅਸੀਂ ਤੁਹਾਨੂੰ ਚੈੱਕ ਕਰਵਾ ਦਿੱਤੇ ਆ। ਅੱਜ ਵਾਲੀ ਵੀਡੀਓ ਸੀਗੀ ਜੀ ਜਿਹੜੀ ਆਪਾਂ ਦੀਵਾਲੀ ਆਫਰ ਦੇ ਉੱਪਰ ਆਪਣੀਆਂ ਪਿਆਰੀਆਂ ਭੈਣਾਂ ਦੇ ਲਈ ਆਪਾਂ ਜਿਹੜੇ ਹੈਗੇ ਉਹ ਆਫਰ ਵਾਲੇ ਸੂਟ ਲੈ ਕੇ ਆਏ ਸੀ। ਗਲਾਸ ਸਿਲਕ ਪਲੱਸ orgenja ਦੇ ਸੂਟ ਸੀਗੇ ਜੀ, ਬਹੁਤ ਹੀ ਪਿਆਰੇ ਪਿਆਰੇ।
ਜਿਹੜੀਆਂ ਭੈਣਾਂ ਮੇਰੇ ਚੈਨਲ ਤੇ ਪਹਿਲੀ ਵਾਰ ਆਈਆਂ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਨੋਟੀਫਿਕੇਸ਼ਨ ਵਾਲਾ ਬਟਨ we on ਕਰ ਲੈਣਾ, ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ ਤੇ ਤੁਸੀਂ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਈ ਕਰ ਸਕੋ ਜੀ। ਮੇਰੇ ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।